ਬੋਇ ਤਾ ਤਾਂ ਗਰੀਏ ਤੋਂ ਵੀਡੀਓ ਵਾਇਰਲ ਹੋ ਰਹੀ ਆ ਰਾਤ ਕੀ ਗੀਤ ਦੱਸਿਆ ਜਾ ਰਿਹਾ ਕਿ ਬਸਤਾ ਕੋਈ ਮਲਤੋਫਾ ਦਾ ਐਕਸੀਡੈਂਟ ਹੋ ਗਿਆ ਕੀ ਸਪਸ਼ਟੀਕਰਨ ਲੋਗ ਹੁਣ ਇਹਦੇ ਬਾਰੇ ਕੀ ਕਹਾਂਗੇ ਮੈਂ ਤਾਂ ਗੁਰੂ ਦੇ ਚਰਨਾਂ ਚੜ੍ਹ ਉਤਾਂ ਹੁਣ ਯਾਰ ਜਿਹੜਾ ਵੀ ਕੋਈ ਇਲੈਕਸ਼ਨ ਲੜਨਾ ਚਾਹੁੰਦਾ ਆ ਲੜੇ ਜੰਮ ਜੰਮ ਕੇ ਲੜੇ ਕਿਸੇ ਨੂੰ ਵੀ ਤਰਾਜ ਕੋਈ ਨਹੀਂ ਹਾਂਜੀ ਵੱਖ-ਵੱਖ ਪਾਰਟੀਆਂ ਦੇ ਨਮੇ ਦੇ ਖੜੋਤੇ ਨੇ ਇਕ ਅੱਧਾ ਕੁ ਰਹਿ ਗਿਆ ਉਹ ਵੀ ਆ ਜਾਊਗਾ ਭਾਈ ਅਮਿਤਪਾਲ ਸਿੰਘ ਜੀ ਖੜੋਤੇ ਨੇ ਪਰ ਇਹ ਕੁਛ ਜਿਹੜੇ ਛਰਾਰਤੀ ਪਾਰਟੀਆਂ ਨੇ ਉਹਨਾਂ ਦੇ ਜਿਹੜੇ ਮੀਡੀਆ ਟੀਮਾਂ ਨੇ ਆਈਟੀ ਟੀਮਾਂ ਨੇ ਉਹ ਜਦੋਂ ਦੀ ਮੇਰੀ ਟਿਕਟ ਅਨਾਊਂਸ ਹੋਈ ਉਹਨਾਂ ਦੀ ਚਿਕਾ ਨਿਕਲੀਆਂ ਪਈ ਚਲੋ ਉਹਨਾਂ ਦੀ ਮਰਜ਼ੀ ਹੈ ਕਿ ਕਹਿੰਦੇ ਹੁੰਦੇ ਕਿ ਜਿਹਦੇ ਬਾਰੇ ਕੋਈ ਮਾੜੀ ਖਬਰ ਆਵੇ ਉਹਦੀ ਉਮਰ ਵੱਧਦੀ ਹੈ ਜਿਵੇਂ ਰੌਤਾਬ ਸੀਟ ਮਿਲਣ ਤੋਂ ਬਾਅਦ ਵਾਹਿਗੁਰੂ ਦਾ ਸੁਖਰਾਨਾ ਕਰਨ ਕੋਸ਼ਿਸ਼ ਕੀਤੀ ਕਿ ਆ ਦੇਖੋ ਜਿੰਦਗੀ ਦੇ ਵਿੱਚ ਜੇ ਸਿੱਖ ਨੂੰ ਕੋਈ ਪ੍ਰਾਪਤੀ ਹੁੰਦੀ ਹੈ ਔਰ ਸਤਿਗੁਰੂ ਬਖਸ਼ਿਸ਼ ਕਰਦੇ ਨੇ ਮਾਨ ਵੜਿਆਈਆਂ ਵੀ ਉਹਦੀਆਂ ਨੇ ਜੇ ਆਪਣੇ ਸਿੱਖ ਦੀ ਝੋਲੀ 'ਚ ਪਾਉਂਦੇ ਨੇ ਤੇ ਫਿਰ ਸਿੱਖ ਨੂੰ ਤੇ ਵੈਸੇ ਸੁੱਤੇ ਜਾਗਦੇ ਉਹਦਾ ਸ਼ੁਕਰਾਨਾ ਕਰਨਾ ਹੀ ਚਾਹੀਦਾ ਪਰ ਸਾਡੇ ਵਾਸਤੇ ਸਭ ਤੋਂ ਪਵਿੱਤਰ ਤੇ ਸਭ ਤੋਂ ਸਰਵੱਚ ਸਥਾਨ ਜਿਹੜਾ ਹੈ ਉਹ ਗੁਰੂ ਰਾਮ ਦਾ ਸੱਚੇ ਪਾਤਸ਼ਾਹ ਜੀ ਦੇ ਦਰਾਰਾ ਹੈ ਸ਼੍ਰੀ ਦਰਬਾਰ ਸਾਹਿਬ ਜਿੱਥੇ ਆਣ ਕੇ ਸਿੱਖ ਹਮੇਸ਼ਾ ਹੀ ਸਤਿਗੁਰੂ ਦਾ ਸ਼ੁਕਰਾਨਾ ਕਰਦਾ ਤੇ ਉਹਦੇ ਕੋਲੋਂ ਦਤਾਂ ਵੀ ਮੰਗਦਾ ਮੈਂ ਵੀ ਅੱਜ ਉਹਦੇ ਚਰਨਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਥ ਘਰ ਕੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਬਣਾਏ ਜਾਣ ਤੇ ਸਤਿਗੁਰਾਂ ਦਾ ਸ਼ੁਕਰਾਨਾ ਕਰਨ ਵਾਸਤੇ ਉਹਨਾਂ ਦੇ ਚਰਨਾਂ 'ਚ ਨਤਮਸਤਕ ਹੋਇਆ ਅਰਦਾਸ ਬੇਨਤੀ ਕੀਤੀ ਹੈ ਕਿ ਸਤਿਗੁਰੂ ਸਭ ਤੇਰੀਆਂ ਦਾਤਾਂ ਨੇ ਤੇ ਆਪਣੇ ਸਿੱਖ ਦੀ ਝੋਲੀ ਦੇ ਵਿੱਚ ਆਪਣੀਆਂ ਬਖਸ਼ਿਸ਼ਾਂ ਤੇ ਵਿੜਿਆਈਆਂ ਦੀ ਦਾਤ ਪਾਈ ਤਾਂ ਕਿ ਤੇਰਾ ਸਿੱਖ ਜਿਹੜਾ ਹੈ ਜਿਸ ਦਰਦ ਨੂੰ ਲੈ ਕੇ ਜਿਸ ਪੀੜਾ ਨੂੰ ਲੈ ਕੇ ਇਸ ਜ਼ਿੰਦਗੀ ਵਿੱਚ ਹੁਣ ਤੱਕ ਪਹੁੰਚਿਆ ਹੈ ਜਿਹੜਾ ਕੌਮ ਦਾ ਦਰਦ ਹੈ ਜਿਹੜਾ ਪੰਥ ਦਾ ਦਰਦ ਹੈ ਜਿਹੜਾ ਸਿੱਖਾਂ ਦਾ ਦਰਦ ਹੈ ਜਿਹੜਾ ਪੰਜਾਬ ਦਾ ਦਰਦ ਹੈ ਉਸ ਦਰਦ ਨੂੰ ਜਿਹੜਾ ਆ ਦੇਸ਼ ਦੀ ਪਾਰਲੀਮੈਂਟ ਵਿੱਚ ਮੈਂ ਬਲੰਦ ਕਰ ਸਕਦਾ ਸੋ ਸਤਿਗੁਰਾਂ ਦੇ ਹਜ਼ੂਰ ਅੱਜ ਇਹੀ ਅਰਦਾਸ ਬੇਨਤੀ ਕਰਨ ਵਾਸਤੇ ਆਏ ਸੀ ਸਤਿਗੁਰੂ ਬਖਸ਼ਿਸ਼ਾ ਕਰਨ ਵਾਲੇ ਨੇ ਤੇ ਮੇਰਾ ਭਰੋਸਾ ਆ ਹਰ ਸਿੱਖ ਨੂੰ ਭਰੋਸਾ ਹੋਣਾ ਚਾਹੀਦਾ ਹੈ ਕਿ ਉਹ ਸਿੱਖ ਦੀ ਰੂਹ ਤੋਂ ਕੀਤੀ ਹੋਈ ਅਰਦਾਸ ਨੂੰ ਜਿਹੜੀ ਨਿਰਸਵਾਰਥੋ ਪਨਾਤ ਮੈਂ ਸਿਆਸੀ ਐ ਤੇ ਨਾ ਮੈਂ ਸਿਆਸਤ ਦਾ ਮਾਰਾਂ ਤੇ ਨਾ ਮੈਂ ਗੰਦੀ ਸਿਆਸਤ ਵਿੱਚ ਵਿਸ਼ਵਾਸ ਰੱਖਦਾ ਹਮੇਸ਼ਾ ਹੀ ਇੱਕ ਪੰਥ ਵਾਸਤੇ ਪੰਜਾਬ ਵਾਸਤੇ ਲੰਮੇ ਸੰਘਰਸ਼ ਕੀਤੇ ਐ ਜੇਲਾਂ ਵੀ ਕੱਟੀਆਂ ਨੇ ਔਰ ਜਦੋਂ ਉਹਨਾਂ ਹਾਲਾਤਾਂ ਵੱਲ ਦੇਖਦੇ ਆ ਆਪਣੇ ਆਪ ਤੇ ਵੀ ਮਹਿਸੂਸ ਹੁੰਦਾ ਕਿ ਇਹ ਜ਼ਿੰਦਗੀ ਦੀ ਕਿਹੜੀ ਕਹਾਣੀ ਸੀ ਤੇ ਉਹ ਕਹਾਣੀ ਅੱਜ ਵੀ ਚੱਲ ਰਹੀ ਹੈ ਸਾਡੇ ਬੰਦੀ ਸਿੰਘ ਤੇ ਮਸਲੇ ਪੰਤ ਦੇ ਪੰਜਾਬ ਦੇ ਹੋਰ ਵੀ ਨੇ ਪਰ ਸਭ ਤੋਂ ਗੰਭੀਰ ਮਸਲਾ ਜਿਹੜੇ 30 30 34 34 ਸਾਲਾਂ ਤੋਂ ਜੇਲਾ ਚ ਬੈਠੇ ਨੇ ਤੇ 29 ਸਾਲ ਤੋਂ ਫਾਂਸੀ ਦੀ ਤਖਤ ਤੇ ਅੱਜ ਵੀ ਸਿੱਖ ਖੜੋਤਾ ਆ ਤੇ ਸਾਨੂੰ ਹਾਕਮ ਜਿਹੜੇ ਨੇ ਸੁਣ ਦੀ ਥਾਂ ਤੇ ਜਿਹੜਾ ਆ ਅਗਲੇ ਬੰਨੋਂ ਠਿਠ ਕਰਦੇ ਉਸ ਠਿਠ ਦਾ ਜਵਾਬ ਜਿਹੜਾ ਆ ਉਹ ਗੁਰੂ ਰਾਮ ਦਾ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦੀ ਸ਼ਕਤੀ ਦੇ ਨਾਲ ਤੇ ਬਾਬਾ ਜਰਨੈਲ ਸਿੰਘ ਤੇ ਹੋਰ ਸ਼ਹੀਦਾਂ ਦੀ ਆਸ਼ੀਰਵਾਦ ਦੇ ਨਾਲ ਜਿਹੜਾ ਉਹਨਾਂ ਕੋਲ ਹਮੇਸ਼ਾ ਪਿਆਰ ਲੈਂਦੇ ਰਹੇ ਸੀ ਉਹਦੇ ਸਦਕਾ ਜਿਹੜਾ ਆ ਉਹਨਾਂ ਦੀ ਬੋਲਤੀ ਬੰਦ ਕਰਾਂਗੇ ਤੇ ਜਿਹੜੇ ਮਸਲੇ ਨੇ ਉਹ ਹੱਲ ਕਰਾਵਾਂਗੇ ਨਾਲ ਜਿਹੜੇ ਪੰਜਾਬ ਦੇ ਮਸਲੇ ਵੀ ਚ ਕਿਸਾਨੀ ਦੇ ਐ ਜਾਂ ਜਿਹੜੀਆਂ ਹੋਰ ਦਿੱਕਤਾਂ ਨੇ ਜਾਂ ਪੰਜਾਬ ਦੇ ਵੱਖ-ਵੱਖ ਵਰਗਾਂ ਦੇ ਨੇ ਔਰ ਜਿਹੜਾ ਪਾਕਿਸਤਾਨ ਦੇ ਨਾਲ ਸਾਡਾ ਸਰਹੱਦ ਤੇ ਵਪਾਰ ਚੱਲਦਾ ਸੀ ਜਿੱਥੋਂ ਮੱਧ ਏਸ਼ੀਆ ਨੂੰ ਅਰਬ ਕੰਟਰੀਜ਼ ਨੂੰ ਵਾਗਾ ਬਾਰਡਰਾਂ 'ਇ ਜਾਂਦਾ ਸੀ ਉਹ ਬੰਦ ਕਰ ਦਿੱਤਾ ਗਿਆ ਸ਼ਰਾਰਤ ਦੇ ਤਹਿਤ ਕਿ ਪੰਜਾਬ ترقی ਨਾ ਕਰ ਜੇ ਤਾਂ ਗੁਜਰਾਤ ਬੰਦਰਗਾਹਾਂ ਨੂੰ ਸਭ ਕੁਝ ਬਣਾ ਦਿੱਤਾ ਗਿਆ ਉਸ ਮਸਲੇ ਨੂੰ ਠਾ ਕੇ ਜਾਂ ਉਸ ਮਸਲੇ ਨੂੰ ਉਠਾਉਣਾ ਤੇ ਹੱਲ ਕਰਾਉਣਾ ਤੇ ਲਾਗੂ ਕਰਾਉਣਾ ਮੇਰੀ ਪ੍ਰਾਇੋਰਟੀ ਹੋ ਵੈਟਰ ਆ ਕਰਦੇ ਇੱਕ ਵੀਡੀਓ ਵਾਇਰਲ ਹੋ ਰਹੀ ਈ ਰਾਤ ਦੀ ਗੱਜ ਦੱਸਿਆ ਜਾ ਰਿਹਾ ਕਿ ਵੈਟਰ ਕ ਨੂੰ ਬਰਤੋਫਾ ਦਾ ਐਕਸੀਡੈਂਟ ਹੋ ਗਿਆ ਕੀ ਇਸ ਸਪਸ਼ਟੀਕਰਨ ਲੋਗ ਹੁਣ ਇਹਦੇ ਬਾਰੇ ਕੀ ਕਹਾਂਗੇ ਬਾਤ ਗੁਰੂ ਦੇ ਚਰਨਾ ਚੜ੍ਹ ਉਤਾ ਹੁਣ ਯਾਰ ਜਿਹੜਾ ਵੀ ਕੋਈ ਇਲੈਕਸ਼ਨ ਲੜਨਾ ਚਾਹੁੰਦਾ ਆ ਲੜੇ ਜੰਮ ਜੰਮ ਕੇ ਲੜੇ ਕਿਸੇ ਨੂੰ ਵੀ ਤਰਾਜ ਕੋਈ ਨਹੀਂ ਹਾਂਜੀ ਵੱਖ-ਵੱਖ ਪਾਰਟੀਆਂ ਦੇ ਨਮੇ ਦੇ ਖੜੋਤੇ ਨੇ ਇੱਕ ਅੱਧਾ ਕੁ ਰਹਿ ਗਿਆ ਉਹ ਵੀ ਆ ਜਾਊਗਾ ਭਾਈ ਅਮਿਤਪਾਲ ਸਿੰਘ ਜੀ ਖੜੋਤੇ ਨੇ ਪਰ ਇਹ ਕੁਛ ਜਿਹੜੇ ਛਰਾਰਤੀ ਪਾਰਟੀਆਂ ਨੇ ਉਹਨਾਂ ਦੇ ਜਿਹੜੇ ਮੀਡੀਆ ਟੀਮਾਂ ਨੇ ਆਈਟੀ ਟੀਮਾਂ ਨੇ ਉਹ ਜਦੋਂ ਦੀ ਮੇਰੀ ਟਿਕਟ ਅਨਾਊਂਸ ਹੋਈ ਉਹਨਾਂ ਦੀ ਚਿਕਾ ਨਹੀਂ ਕਰੀਆਂ ਤੇ ਚਲੋ ਉਹਨਾਂ ਦੀ ਮਰਜ਼ੀ ਹੈ ਕਿ ਕਹਿੰਦੇ ਹੁੰਦੇ ਕਿ ਜਿਹਦੇ ਬਾਰੇ ਕੋਈ ਮਾੜੀ ਖ਼ਬਰ ਆਵੇ ਉਹਦੀ ਉਮਰ ਵੱਧਦੀ ਹੈ ਜਿਵੇਂ ਰੌਤਾਬ ਸੀਟ ਮਿਲਣ ਤੋਂ ਬਾਅਦ ਵਾਹਿਗੁਰੂ ਦਾ ਸੁਖਰਾਨਾ ਕਰਨ ਕੋਸ਼ਿਸ਼ ਕੀਤੀ ਕਿ ਆ ਦੇਖੋ ਜਿੰਦਗੀ ਦੇ ਵਿੱਚ ਜੇ ਸਿੱਖ ਨੂੰ ਕੋਈ ਪ੍ਰਾਪਤੀ ਹੁੰਦੀ ਹੈ ਔਰ ਸਤਿਗੁਰੂ ਬਖਸ਼ਿਸ਼ ਕਰਦੇ ਨੇ ਮਾਨ ਵੜਿਆਈਆਂ ਵੀ ਉਹਦੀਆਂ ਨੇ ਜੇ ਆਪਣੇ ਸਿੱਖ ਦੀ ਝੋਲੀ 'ਚ ਪਾਉਂਦੇ ਨੇ ਤੇ ਫਿਰ ਸਿੱਖ ਨੂੰ ਤਾਂ ਵੈਸੇ ਸੁੱਤੇ ਜਾਗਦੇ ਉਹਦਾ ਸ਼ੁਕਰਾਨਾ ਕਰਨਾ ਹੀ ਚਾਹੀਦਾ ਪਰ ਸਾਡੇ ਵਾਸਤੇ ਸਭ ਤੋਂ ਪਵਿੱਤਰ ਤੇ ਸਭ ਤੋਂ ਸਰਵੱਚ ਸਥਾਨ ਜਿਹੜਾ ਹੈ ਉਹ ਗੁਰੂ ਰਾਮ ਦਾ ਸੱਚੇ ਪਾਤਸ਼ਾਹ ਜੀ ਦਾ ਦਰਾਰਾ ਹੈ ਸ਼੍ਰੀ ਦਰਬਾਰ ਸਾਹਿਬ ਜਿੱਥੇ ਆਣ ਕੇ ਸਿੱਖ ਹਮੇਸ਼ਾ ਹੀ ਸਤਿਗੁਰੂ ਦਾ ਸ਼ੁਕਰਾਨਾ ਕਰਦਾ ਤੇ ਉਹਦੇ ਕੋਲੋਂ ਦਤਾਂ ਵੀ ਮੰਗਦਾ ਮੈਂ ਵੀ ਅੱਜ ਉਹਦੇ ਚਰਨਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਥ ਘੜਕੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਬਣਾਏ ਜਾਣ ਤੇ ਸਤਿਗੁਰਾਂ ਦਾ ਸ਼ੁਕਰਾਨਾ ਕਰਨ ਵਾਸਤੇ ਉਹਨਾਂ ਦੇ ਚਰਨਾਂ 'ਚ ਨਤਮਸਤਕ ਹੋਇਆ ਅਰਦਾਸ ਬੇਨਤੀ ਕੀਤੀ ਹੈ ਕਿ ਸਤਿਗੁਰੂ ਸਭ ਤੇਰੀਆਂ ਦਾਤਾਂ ਨੇ ਤੇ ਆਪਣੇ ਸਿੱਖ ਦੀ ਝੋਲੀ ਦੇ ਵਿੱਚ ਆਪਣੀਆਂ ਬਖਸ਼ਿਸ਼ਾਂ ਤੇ ਵਿੜਿਆਈਆਂ ਦੀ ਦਾਤ ਪਾਈ ਤਾਂ ਕਿ ਤੇਰਾ ਸਿੱਖ ਜਿਹੜਾ ਹੈ ਜਿਸ ਦਰਦ ਨੂੰ ਲੈ ਕੇ ਜਿਸ ਪੀੜਾ ਨੂੰ ਲੈ ਕੇ ਇਸ ਜ਼ਿੰਦਗੀ ਵਿੱਚ ਹੁਣ ਤੱਕ ਪਹੁੰਚਿਆ ਹੈ ਜਿਹੜਾ ਕੌਮ ਦਾ ਦਰਦ ਹੈ ਜਿਹੜਾ ਪੰਥ ਦਾ ਦਰਦ ਹੈ ਜਿਹੜਾ ਸਿੱਖਾਂ ਦਾ ਦਰਦ ਹੈ ਜਿਹੜਾ ਪੰਜਾਬ ਦਾ ਦਰਦ ਹੈ ਉਸ ਦਰਦ ਨੂੰ ਜਿਹੜਾ ਆ ਦੇਸ਼ ਦੀ ਪਾਰਲੀਮੈਂਟ ਵਿੱਚ ਮੈਂ ਬੁਲੰਦ ਕਰ ਸਕਦਾ ਸੋ ਸਤਿਗੁਰਾਂ ਦੇ ਹਜ਼ੂਰ ਅੱਜ ਇਹੀ ਅਰਦਾਸ ਬੇਨਤੀ ਕਰਨ ਵਾਸਤੇ ਆਏ ਸੀ ਸਤਿਗੁਰੂ ਬਖਸ਼ਿਸ਼ਾ ਕਰਨ ਵਾਲੇ ਨੇ ਤੇ ਮੇਰਾ ਭਰੋਸਾ ਆ ਅਰਸ਼ੇਖ ਨੂੰ ਭਰੋਸਾ ਹੋਣਾ ਚਾਹੀਦਾ ਹੈ ਕਿ ਉਹ ਸਿੱਖ ਦੀ ਰੂਹ ਤੋਂ ਕੀਤੀ ਹੋਈ ਅਰਦਾਸ ਨੂੰ ਜਿਹੜੀ ਨਿਰਸਵਾਰਥ ਹੋ ਕੇ ਨਾਤ ਮੈਂ ਸਿਆਸੀ ਆ ਤੇ ਨਾ ਮੈਂ ਸਿਆਸਤ ਦਾ ਮਾਰ ਆ ਤੇ ਨਾ ਮੈਂ ਗੰਦੀ ਸਿਆਸਤ ਵਿੱਚ ਵਿਸ਼ਵਾਸ ਰੱਖਦਾ ਹਾਂ ਹਮੇਸ਼ਾ ਹੀ ਪੰਥ ਵਾਸਤੇ ਪੰਜਾਬ ਵਾਸਤੇ ਲੰਮੇ ਸੰਘਰਸ਼ ਕੀਤੇ ਐ ਜੇਲਾਂ ਵੀ ਕੱਟੀਆਂ ਨੇ ਔਰ ਜਦੋਂ ਉਹਨਾਂ ਹਾਲਾਤਾਂ ਵੱਲ ਦੇਖਦੇ ਹਾਂ ਆਪਣੇ ਆਪ ਤੇ ਵੀ ਮਹਿਸੂਸ ਹੁੰਦਾ ਹੈ ਕਿ ਜਿੰਦਗੀ ਦੀ ਕਿਹੜੀ ਕਹਾਣੀ ਸੀ ਤੇ ਉਹ ਕਹਾਣੀ ਅੱਜ ਵੀ ਚੱਲ ਰਹੀ ਹੈ ਸਾਡੇ ਬੰਦੀ ਸਿੰਘਾਂ ਦੀ ਤੇ ਮਸਲੇ ਪੰਤ ਦੇ ਪੰਜਾਬ ਦੇ ਹੋਰ ਵੀ ਨੇ ਪਰ ਸਭ ਤੋਂ ਗੰਭੀਰ ਮਸਲਾ ਜਿਹੜੇ 30 30 34 34 ਸਾਲਾਂ ਤੋਂ ਜੇਲਾ 'ਚ ਬੈਠੇ ਨੇ ਤੇ 29 ਸਾਲ ਤੋਂ ਫਾਂਸੀ ਦੀ ਤਖਤ ਤੇ ਅੱਜ ਵੀ ਸਿੱਖ ਖੜੋਤਾ ਆ ਤੇ ਸਾਨੂੰ ਹਾਕਮ ਜਿਹੜੇ ਨੇ ਸੁਣ ਦੀ ਥਾਂ ਤੇ ਜਿਹੜਾ ਆ ਅਗਲੇ ਬੰਨੋਂ ਠਿਠ ਕਰਦੇ ਉਸ ਠਿਠ ਦਾ ਜਵਾਬ ਜਿਹੜਾ ਆ ਉਹ ਗੁਰੂ ਰਾਮ ਦਾ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦੀ ਸ਼ਕਤੀ ਦੇ ਨਾਲ ਤੇ ਬਾਬਾ ਜਰਨੈਲ ਸਿੰਘ ਤੇ ਹੋਰ ਸ਼ਹੀਦਾਂ ਦੀ ਆਸ਼ੀਰਵਾਦ ਦੇ ਨਾਲ ਜਿਹੜਾ ਉਹਨਾਂ ਕੋਲ ਹਮੇਸ਼ਾ ਪਿਆਰ ਲੈਂਦੇ ਰਹੇ ਸੀ ਉਹਦੇ ਸਦਕਾ ਜਿਹੜਾ ਆ ਉਹਨਾਂ ਦੀ ਬੋਲਤੀ ਬੰਦ ਕਰਾਂਗੇ ਤੇ ਜਿਹੜੇ ਮਸਲੇ ਨੇ ਉਹ ਹਲਕਾ ਲਾਵਾਂਗੇ ਨਾਲ ਜਿਹੜੇ ਪੰਜਾਬ ਦੇ ਮਸਲੇ ਵੀ ਚਾ ਕਿਸਾਨੀ ਦੇ ਐ ਜਾਂ ਜਿਹੜੀਆਂ ਹੋਰ ਦਿੱਕਤਾਂ ਨੇ ਜਾਂ ਪੰਜਾਬ ਦੇ ਵੱਖ-ਵੱਖ ਵਰਗਾਂ ਦੇ ਨੇ ਔਰ ਜਿਹੜਾ ਪਾਕਿਸਤਾਨ ਦੇ ਨਾਲ ਸਾਡਾ ਸਰਹੱਦ ਤੇ ਵਪਾਰ ਚੱਲਦਾ ਸੀ ਜਿੱਥੋਂ ਮੱਧ ਏਸ਼ੀਆ ਨੂੰ ਅਰਬ ਕੰਟਰੀਜ਼ ਨੂੰ ਵਾਗਾ ਬਾਰਡਰਾਂ 'ਇ ਜਾਂਦਾ ਸੀ ਉਹ ਬੰਦ ਕਰ ਦਿੱਤਾ ਗਿਆ ਸ਼ਰਾਰਤ ਦੇ ਤਹਿਤ ਕਿ ਪੰਜਾਬ ਚੱਕੀ ਨਾ ਕਰ ਜੇ ਤੇ ਗੁਜਰਾਤ ਬੰਦਰਗਾਹਾਂ ਨੂੰ ਸਭ ਕੁਝ ਬਣਾ ਦਿੱਤਾ ਗਿਆ ਉਸ ਮਸਲੇ ਨੂੰ ਠਾ ਕੇ ਜਾਂ ਉਸ ਮਸਲੇ ਨੂੰ ਉਠਾਉਣਾ ਤੇ ਹੱਲ ਕਰਾਉਣਾ ਤੇ ਲਾਗੂ ਕਰਾਉਣਾ ਮੇਰੀ ਪ੍ਰਾਇੋਰਟੀ ਹੋ ਵੈਟਾਟਰ ਦੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਰਾਤ ਦੀ ਗੀਤ ਦੱਸਿਆ ਜਾ ਰਿਹਾ ਕਿ ਬਸਤਾ ਸਿੰਘ ਬਲਤੋਹਾ ਦਾ ਐਕਸੀਡੈਂਟ ਹੋ ਗਿਆ ਕੀ ਸਪਸ਼ਟੀਕਰਨ ਲੋਗ ਹੁਣ ਇਹਦੇ ਬਾਰੇ ਕੀ ਕਹਾਂਗੇ ਮੈਂ ਤਾਂ ਗੁਰੂ ਦੇ ਚਰਨਾਂ ਚੜ੍ਹਦਾ ਹਾਂ ਹੁਣ ਯਾਰ ਜਿਹੜਾ ਵੀ ਕੋਈ ਇਲੈਕਸ਼ਨ ਲੜਨਾ ਚਾਹੁੰਦਾ ਹੈ ਲੜੇ ਜੰਮ ਜੰਮ ਕੇ ਲੜੇ ਕਿਸੇ ਨੂੰ ਵੀ ਤਰਾਜ ਕੋਈ ਨਹੀਂ ਹਾਂਜੀ ਬਾਕੀ ਬਾਕੀ ਪਾਰਟੀਆਂ ਦੇ ਨਮੇ ਦੇ ਖੜੋਤੇ ਨੇ ਇਕ ਅੱਧਾ ਕੁ ਰਹਿ ਗਿਆ ਉਹ ਵੀ ਆ ਜਾਊਗਾ ਭਾਈ ਅਮਿਤਪਾਲ ਸਿੰਘ ਜੀ ਖੜੋਤੇ ਨੇ ਪਰ ਇਹ ਕੁਛ ਜਿਹੜੇ ਛਰਾਰਤੀ ਪਾਰਟੀਆਂ ਨੇ ਉਹਨਾਂ ਦੇ ਜਿਹੜੇ ਮੀਡੀਆ ਟੀਮਾਂ ਨੇ ਆਈਟੀ ਟੀਮਾਂ ਨੇ ਉਹ ਜਦੋਂ ਦੀ ਮੇਰੀ ਟਿਕਟ ਅਨਾਉਂਸ ਹੋਈ ਉਹਨਾਂ ਦੀ ਟਿਕਾ ਨਿਕਲੀਆਂ ਪਈ ਚਲੋ ਉਹਨਾਂ ਦੀ ਮਰਜ਼ੀ ਹੈ ਕਿ ਕਹਿੰਦੇ ਹੁੰਦੇ ਕਿ ਜਿਹਦੇ ਬਾਰੇ ਕੋਈ ਮਾੜੀ ਖ਼ਬਰ ਆਵੇ ਉਹਦੀ ਉਮਰ ਵੱਧ ਦੀ